ਸਰਪੰਚ ਜਨਕਾ ਹਾਂ ਤੇ ਕਿੱਥੋਂ ਦੇ ਨਾਲ ਮਲੇ ਹੋ ਨਾ ਸ਼ਹਿਰ ਤੋਂ ਸ਼ਹਿਰ ਆ ਪੰਨੋ ਤੇ ਕੀ ਗੱਲਬਾਤ ਹੋਈ ਅੱਜ ਤੁਸੀਂ ਥਾਣਾ ਬੀੜਵੇਂ ਦੇ ਵਿੱਚ ਪਹੁੰਚੇ ਹੋ ਵੀਰ ਮੇਰਾ ਤੇ ਸ਼ਾਦੀ ਨੂੰ 25 ਸਾਲ ਹੋ ਗਏ ਆ ਅੱਛਾ ਜੀ ਸਾਡਾ ਵੀਰ ਉਹਦੋਂ ਦਾ ਦੁਖੀ ਆ ਹਾਂ ਭੈਣਾ ਭਰਾ ਨੂੰ ਆਦੀ ਗੱਲ ਦਿੰਦੀ ਦੱਸਦਾ ਨਹੀਂ ਸੀ ਹਾਂ ਕਿ ਮੇਰੇ ਭੈਣ ਭਰਾ ਦੁਖੀ ਨਾ ਹੋਣਾ ਹਾਂ ਸਾਡਾ ਮਾਈ ਪਾਪ ਮਰ ਗਿਆ ਭੈਣਾ ਸਾਡੀਆਂ ਮਰ ਗਿਆ ਪਣ ਹੋਈਏ ਸਾਡੇ ਮਰ ਕੇ ਸਾਰਾ ਪਰਿਵਾਰ ਸਾਡਾ ਮਰ ਗਿਆ ਅਸੀਂ ਸਿਰਫ ਦੋ ਭੈਣਾਂ ਤੇ ਇੱਕ ਸਾਡਾ ਵੀਰ ਸੀ ਆਰ ਦੇ ਨਾਇਰ ਆਈ ਦੀ ਕੋਈ ਵਰਤੋਂ ਨਹੀਂ ਉਦੋਂ ਤੋਂ ਹੀ ਜਦ ਅਸੀਂ ਇਹਨੂੰ ਵੀਰ ਮੇਰ ਦੇ ਸਾਨੂੰ ਇਹ ਆਖਿਆ ਸੀ ਕਿ ਮੈਨੂੰ ਆ ਤੰਗ ਕਰਦੇ ਆ ਆ ਕੁਝ ਕਰਦੇ ਆ ਹੁਣ ਇਹ ਆਸਟ੍ਰੇਲੀਆ ਚੋਂ ਆਈ ਆ ਉਹਨਾਂ ਦੀ ਵਾਈਫ ਵਾਈਫ ਸਫਾਮਕੌਰ ਅੱਛਾ ਜੀ ਕਵਰਜੀਤ ਕੌਰ ਕੁੜੀ ਹੂੰ ਧੋਮੇ ਜਣੀਆਂ ਆਈਆਂ ਵਾ ਨਾਲ ਮੁੰਡਾ ਵੀ ਆ ਮੁੰਡਾ ਇੱਥੇ ਸੀ ਹੂੰ ਲੁਧਿਆਣੇ ਤੋਂ ਉਹਦੀ ਭੈਣ ਆਈ ਨਾਲ ਇਹਨਾਂ ਨੇ ਚੋਂ ਪੰਜ ਜਣਿਆਂ ਨੇ 사ਲਾ ਔਕਰ ਸਿੰਘ ਇਹਨਾਂ ਨੇ ਤੋਹ ਪੰਜਾਂ ਨੇ ਜਣਿਆਂ ਨੇ ਉਹਨਾਂ ਦਾ ਬੂਆ ਖੋਲਿਆ ਉਹ ਤਾਂ ਮੁੰਡੇ ਨੇ ਫੜ ਲਿਆ ਆ ਕੇ ਸਾਰਿਆਂ ਨੇ ਫੜ ਲਿਆ ਜਦੋਂ ਸਾਡਿਆਂ ਅਸੀਂ ਗੱਲ ਸਾਨੂੰ ਪਤਾ ਲੱਗਾ ਸਾਨੂੰ ਦਫ਼ਤਰੋਂ ਫੋਨ ਗਿਆ ਅਸੀਂ ਉਸੇ ਵੇਲੇ ਪਾੜ ਦੌੜ ਕੀਤੀ ਅਸੀਂ ਢਾਈ ਦੇ ਕਰੀਬ ਅਸੀਂ ਇੱਥੇ ਆ ਕੇ ਪਹੁੰਚੇ ਹਾਂ ਜਦੋਂ ਅਸੀਂ ਘਰ ਗਏ ਹਾਂ ਇਹਨਾਂ ਨੇ ਘਰ ਸਾਨੂੰ ਸਾਰੀ ਨਾ ਬੂਆ ਖੋਲਿਆ ਸਾਡਾ ਕੈਮ ਸੀ ਸਾਰਿਆਂ ਨੂੰ ਬੂਆ ਖੋਲਿਆ ਆਏ ਸਾਡੇ ਮੱਥੇ ਨਹੀਂ ਲੱਗੀ ਕਹਿੰਦੇ ਇਹ ਮੁੰਡਾ ਵੀ ਪਿਓ ਵਾਂਗੂ ਉਹੀ ਨਿਕਲ ਗਿਆ ਤੁਹਾਡੇ ਪ੍ਰਾਣਾ ਘੁੱਟ ਮਾਰ ਕੀਤੀ ਗਈ ਆ ਘੁੱਟ ਮਾਰ-ਬਾਰ ਕੀਤੀ ਗਈ ਆ ਘੁੱਟ ਮਾਰ ਕੀਤੀ ਤੇ ਫੋਨ ਵਗਿਆ ਹਾਂ ਉਹ ਜਦੋਂ ਮੁੰਡਾ ਆਇਆ ਸਾ ਨੂੰ ਆ ਤਾਂ ਵੀ ਮੁੰਡਾ ਵੀ ਉਹ ਉਹਦੀ ਮਾਸੀਆਂ ਦੀ ਵੀ ਮੁੰਡਾ ਵੀ ਨਿਕਲ ਗਿਆ ਉਹ ਤਾਂ ਮੋ ਵੀ ਨਹੀਂ ਜਾਣਾ ਕਰ ਹਾਂਗੇ ਅੰਦਰ ਸੀ ਅਸੀਂ ਅੰਦਰ ਇਸ ਕਰਕੇ ਨਹੀਂ ਵੇਖਿਆ ਭਈ ਸਾਡੇ ਮੇਰੇ ਨਾਲ ਇੱਕ ਮੇਰਾ ਬੇਟਾ ਸੀ ਇੱਕ ਪਨੇਵਾ ਸੀ ਇੱਕ ਮਰਾ ਜਵਾਈ ਸੀ ਹਾਂ ਵੀਰ ਸੀ ਮੇਰੇ ਪੂਹਾ ਦੇ ਪੋਤਾ ਚਾਚੇ ਦਾ ਪੁੱਤ ਮੈਂ ਆਖਿਆ ਵੀ ਮੈਂ ਵੀ ਅਹੀਂ ਜਿਹੜਾ ਮਸਲਾ ਹੱਲ ਕਰਨਾ ਆ ਸਾਡੇ ਤੇ ਉਲਟ ਨਾ ਪਾ ਦੇਣ ਜੀ ਅਈ ਗੇ ਇਸ ਘਰ ਕੇ ਅੰਦਰ ਦੀ ਪੌਣ ਪਾਛਾਨ ਨਹੀਂ ਕੀਤੀ ਮੈਨੂੰ ਵੀਰ ਮੇਰੇ ਅੰਦੇ ਸੀ ਕਿ ਤੂੰ ਅੰਦਰ ਪੌਣਛਾਨ ਕਰਦੀ ਮੈਂ ਖਾ ਵੀਰ ਮੇਰੇ ਆ ਜਿਹੜੇ ਮਸਲੇ ਵਾਲਾ ਪਾਏ ਆ ਉਸ ਮਸਲੇ ਵਾਲਾ ਪਾ ਹੱਲ ਕਰੀਏ 21 22 ਸਾਨੂੰ ਕੀ ਹੋਇਆ ਜੀ 21 ਤਰੀਕ ਨੂੰ ਇਹ ਗੱਲ ਹੋਈ ਆ ਜੀ ਰਸਤਾ ਉਹ ਤੁਹਾਡੀ ਤੀਨ ਹੋਈ ਆ ਜੀ ਭਾਈ ਰਾਤ ਜਦੋਂ ਆਏ ਆ ਹਾਂਜੀ ਉਸੇ ਦੇ ਲੋਕ ਉਹ ਨਿਕਲ ਗਿਆ ਵਾ ਜਦੋਂ ਇਹਨਾਂ ਕੁੱਟਿਆ ਮਾਰਿਆ ਉਹਨੇ ਰਿਕਾਰਡਿੰਗ ਕੀਤੀ ਜੀ ਉਹਨੇ ਆਖਿਆ ਮੈਂ ਕਹਿ ਨੂੰ ਛੱਡਣਾ ਨਹੀਂ ਤੇ ਉਹਨਾਂ ਨੇ ਆਦਾ ਫੋਨ ਫੋੜਿਆ ਹੋਰ ਯਾਦਾ ਕਰ ਲਿਆ ਸਾਨੂੰ ਨਹੀਂ ਪਤਾ ਹਾਂ ਹੁਣ ਹਸਾਬ ਲਾਉਣਾ ਸਾਨੂੰ ਇਨਸਾਫ ਚਾਹੀਦਾ ਵਾ ਤਾਂ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ ਅਸੀਂ ਜਦੋਂ ਦਰਜ ਕਰਤੀ ਆ ਆਪਾਂ ਯਾਰ ਜਦ ਦਰਜ ਕਰਵਾਈ ਆ ਕੱਲ ਅਸੀਂ ਪਰਚਾ ਕਰਾਇਆ ਗੌਂਸ਼ਦਾ ਦਾ ਉਹਨਾਂ ਨੇ ਰਾਤ ਤੀਕ ਸਾਡਾ ਕੁਝ ਨਹੀਂ ਕੀਤਾ ਮੁੰਡੇ ਨੂੰ ਫੜਦੇ ਮੁੰਡਾ ਫਰਾਰ ਹੋ ਗਿਆ ਮਾਂ ਉਹਦੀ ਮਾਂ ਨੂੰ ਤੇ ਉਹਦੀ ਭੈਣ ਨੂੰ ਫੜ ਕੇ ਲਿਆਇਆ ਵਾਸੀ ਨੂੰ ਉਹਨਾਂ ਨੂੰ ਇਹਨਾਂ ਪਾਸੋਂ ਕਿਹਦਾ ਫੋਨ ਆਇਆ ਉਹਨਾਂ ਰਾਤ ਛੱਡਤਾ ਉਹਨਾਂ ਛੱਡਣ ਦਾ ਕੀ ਕੰਮ ਸੀ ਸਾਡਾ ਬੰਦਾ ਨਹੀਂ ਰੱਪਣਿਆ ਸਾਨੂੰ ਅੱਜ ਆਪਦਾ ਭਰਾ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਅੱਜ ਸਾਡਾ ਆਪਣਾ ਖੜਾ ਕਰਦੇ ਤੇ ਅਸੀਂ ਇੱਥੇ ਚ ਪੁੰਨ ਪਜਾ ਗਿਆ ਜਦ ਸਮਾਨ ਵੀ ਕੁਛ ਲੱਭਾ ਤੁਹਾਨੂੰ ਨਹਿਰ ਤੇ ਲੱਗੇ ਉੱਥੋਂ ਲੱਭਿਆ ਦਾ ਇਹਨਾਂ ਫੋਰਸ ਵਾਲਿਆਂ ਨੇ ਆਖਿਆ ਸਾਨੂੰ ਕੱਲ ਜਦੋਂ ਪਹਿਲਾਂ ਉਹਨਾਂ ਸਾਨੂੰ ਕੋਈ ਗੱਲ ਨਹੀਂ ਕਹੀ ਜਦੋਂ ਸਾਡੇ ਦਸਤਰਪੰਦੀ ਆਏ ਆ ਉਦੋਂ ਉਹਨਾਂ ਨੂੰ ਉਹਨਾਂ ਕਿਹਾ ਵਾ ਕਿ 5 ਵਜੇ ਕੱਲ ਐਤਵਾਰ ਉੱਥੋਂ ਸਲਵਮੈਂਟ ਪਰ ਤੋਂ ਮਰੀਆ 1 ਕਰੋੜ 20000 ਰੁਪਈਆ ਵਾ 20 ਮੇਰੇ ਵੱਟਿਆਂ ਤੇ ਪਾਪਈ ਤੇ ਆ ਗਿਆ ਕਾਗਜ਼ ਵਰਤੋਂ ਫੋਟੋ ਆ ਤੇ ਇਹਦੇ ਸਕੂਲੀ ਦੇ ਕਾਗਜ਼ ਅੱਛਾ ਜੀ ਹੁਣ ਕੀ ਸ਼ੱਕ ਹੈ ਤੁਹਾਨੂੰ ਜੀ ਸਾਨੂੰ ਸ਼ੱਕ ਇਹੋ ਆ ਇਹਨਾਂ ਨੇ ਕਤਲ ਕੀਤਾ ਵੀਰ ਸਾਡੇ ਦਾ ਅਸੀਂ ਜੇ ਜਾਂ ਸਾਡਾ ਵੀਰ ਖੜਾ ਕਰਦੇ ਨਾ ਨਹੀਂ ਤੇ ਇਹਨਾਂ ਨੂੰ ਫਾਸੀ ਚਾਹੀਦੀ ਆ ਇਨਸਾਫ ਦੀ ਮੰਗ ਕਰਦੇ ਆ ਇਨਸਾਫ ਦੀ ਮੰਗ ਕਰਦੇ ਜਿਸ ਤਰ੍ਹਾਂ ਜੇ ਜੇਸਾ ਲੈਣਾ ਸਾਡਾ ਵੀਰ ਮਾਰਿਆ ਸਾਡਾ ਕੱਲਾ ਕੱਲਾ ਵੀਰ ਸੀ ਸਾਡੇ ਅੰਦਰੋਂ ਤੋੜ ਲਿਆ ਇਹਨਾਂ ਨੂੰ ਫਾਸੀ ਚਾਹੀਦੀ ਆ ਸਾਨੂੰ ਇਨਸਾਫ ਚਾਹੀਦਾ ਵਾ ਸਾਨੂੰ ਇਹਨਾਂ ਦੀ ਵੀ ਲੋੜ ਜੇ ਸਾਡੇ 5 ਸਾਲਾਂ ਤੇ ਇਹਨਾਂ ਨੇ ਨਹੀਂ ਸਾਡੇ ਨਾਲ ਆਇਆ ਇਹ ਤੇ ਸਾਡੇ ਨਾਲ ਅਸੀਂ ਕਿਹਾ ਚਾਰ ਸਾਲ ਲੈ ਕੇ ਕਿ ਨਹੀਂ ਆਗੇ ਅਸੀਂ ਵੀ ਇਹਦਾ சாਬਦ ਦਵਾ ਲੈਣਾ ਠੀਕ ਹੈ ਮੈਂ ਵਿਜੇ ਸਿੰਘ ਸਕੱਤਰ ਤਰਪਾਦਾਰ ਦੇ ਬੇਟੀ ਸ਼ਰਮੀ ਗੋਦਾ ਪਰਮਜੀਤ ਮੈਂ ਬਾਹਰ ਪਟਨਾ ਸਾਹਿਬ ਗਿਆ ਸੀ ਸਸਾਰਾਮ ਡਿਊਟੀ ਤੇ ਮੈਨੂੰ ਕੱਲ ਮੇਰੇ ਸੁਪਰਡੈਂਟ ਸਾਹਮਣੇ ਦੱਸਿਆ ਪੀ ਆ ਕਟਰਾ ਵਾਪਰ ਗਈ ਆ ਕਿ ਕਰਤਾਰ ਸੋਂ ਨਹੀਂ ਮਿਲ ਰਿਆ ਫਿਰ ਅਸੀਂ ਸਾਰੀ ਜਾਣ ਪਛਾਨ ਕੀਤੀ ਆ ਅਸੀਂ ਜਾ ਕੇ ਵੀ ਆਏ ਆ ਉਹਨਾਂ ਦੇ ਕੁਆਟਰ ਵਿੱਚ ਵੀ ਜਾ ਕੇ ਆਏ ਆ ਜੋ ਥਾਣੇ ਆਇਆ ਮੈਂ ਥਾਣੇ ਆ ਕੇ ਸਾਰੀ ਗੱਲਬਾਤ ਕੀਤੀ ਆ ਜੇ ਤੁਹਾਨੂੰ ਸਾਨੂੰ ਮਹਿਸੂਸ ਹੋ ਰਿਹਾ ਹੈ ਪਰਿਵਾਰ ਨੇ ਵੀ ਦੱਸਿਆ ਹੈ ਤੇ ਉਹਦੀ ਜਿਹੜੀ ਘਰ ਵਾਲੀ ਆ ਤੇ ਉਹਦੀ ਜਿਹੜੀ ਸਾਲੀ ਆ ਜਿੰਨੇ ਪਰਿਵਾਰ ਦੇ ਜੀ ਨੇ ਸਾਨੂੰ ਖਸਾ ਹੈ ਕਿ ਉਹਨਾਂ ਨੇ ਕੁਝ ਉਹਨੂੰ ਜੀਰਾ ਕਰ ਦਿੱਤਾ ਹੈ ਸਕੂਟਰ ਮਿਲਣ ਦਾ ਕਾਰਨ ਹੀ ਜਿਹੜਾ ਨਹਿਰ ਦੇ ਕੰਢੇ ਤੇ ਆ ਇਹ ਇਹੋ ਹੀ ਕਾਰਨ ਆ ਇਹ ਉਹਨਾਂ ਨੇ ਇਹ ਸਾਰਾ ਕੁਝ ਕਾਲ ਆਪਣੇ ਆਪ ਕਰ ਦਿੱਤਾ ਹੈ ਬੰਦਾ ਕਤਲ ਹੋ ਗਿਆ ਜਾਂ ਬੰਦਾ ਜਿੱਥੇ ਵੀ ਆ ਉਹ ਅਸੀਂ ਉਹਦੀ ਘਰ ਦੇ ਨੂੰ ਤੇ ਹੋਰ ਵੀ ਸਾਰੇ ਉਹਦਾ ਪਰਿਵਾਰ ਦੇ ਜੀਆ ਨੂੰ ਬਿਠਾਇਆ ਹੈ ਤੇ ਪੁਲਿਸ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਤੁਰੰਤ ਕੋਤੇ ਪਰਚਾ ਕਰਕੇ ਉਹਨਾਂ ਤੋਂ ਪੁੱਛਦਾ ਸ਼ੁਰੂ ਕਰਨੀ ਚਾਹੀਦੀ ਹੈ ਜੇਕਰ ਇਹ ਜਾਇ ਨਾ ਹੋਇਆ ਤੇ ਮੈਂ ਥੋੜੀ ਜਿਹੀ 2 ਘੰਟੇ 2 ਘੰਟੇ ਚ ਮੈਂ ਅਗਲਾ ਜਿਹੜਾ ਪ੍ਰੋਗਰਾਮ ਜਿਹੜਾ ਫੇਰੋ ਮੈਨੂੰ ਹਲੀ ਕਰਨਾ ਪਵੇਗਾ ਤੇ ਡਾਕਟਰ ਅਸੀਂ ਗੱਲ ਕਰੀ ਅੱਜ ਥਾਣੇ ਦੇ ਵਿੱਚ ਕਿਹਦੇ ਨਾਲ ਮੁਲਾਕਾਤ ਹੋਈ ਹੈ ਕਿਹਦੇ ਨਾਲ ਗੱਲਬਾਤ ਕਰਕੇ ਬਾਹਰ ਆਏ ਐ ਐਸਐਚਓ ਸਾਹਿਬ ਹੁਣ ਆਏ ਨੇ ਉਹਨਾਂ ਦੀ ਹੰਢੀ ਕਰੇ ਸਾ ਉਹ ਹੋਰ ਕਿਸੇ ਅੰਗੈ ਸੀਗੇ ਕੇਸ ਦੇ ਵਿੱਚ ਹੁਣ ਆਏ ਨੇ ਉਹਨਾਂ ਨੇ ਗੱਲਬਾਤ ਕਰਦੇ ਆ ਲੇਕਿਨ ਅਸੀਂ ਸੀਤਲ ਸਾਹਿਬ ਨਾਲ ਗੱਲ ਕੀਤੀ ਹੈ ਪੀਡੀਐਸ ਆਈਪੀਐਸ ਅਫ ਤੇ ਜਲਦੀ ਸਾਰੀ ਕਾਰਵਾਈ ਕੀਤੀ ਜਾਊਗੀ ਪਰ ਸਾਡੀ ਹੁਣ ਸਾਰਿਆਂ ਦੀ ਬੇਨਤੀ ਹੈ ਜਿੰਨੇ ਉਹਦੇ ਪਰਿਵਾਰ ਦੇ ਜੀ ਬਲੋਤੇ ਆ ਸਰਕਾਰ ਸਰਪੰਚ ਸਾਹਿਬ ਪਿੰਡ ਤੋਂ ਆ ਗਏ ਨੇ ਸਾਰੇ ਆਈ ਪ੍ਰੋਟੈਸਟ ਡਾਕਟਰ ਸ਼ੋਨੀ ਮਟੀ ਵਾਲੋਂ ਮਾਂਜੋ ਪ੍ਰਧਾਨ ਸਾਹਮਣੇ ਸਾਡੀ ਡਿਊਟੀ ਲਈਏ ਸਾਡਾ ਬੰਦਾ ਸਾਡਾ ਮਲਾਜਮ ਆ ਇਧਰੋਂ ਮਰਜ਼ੀ ਸਾਨੂੰ ਦਿੱਤਾ ਜਾਵੇ ਜੇ ਇਹਨਾਂ ਨੇ ਇੱਕ ਮਾਰ ਦਿੱਤਾ ਹੈ ਤੇ ਇਹ ਸਾਨੂੰ ਦਸਰ ਪੁਲਿਸ ਨੂੰ ਪ੍ਰਸ਼ਾਸਨ ਦਸਰ ਪਿਆਹੀ ਉਹਦਾ ਕਤਲ ਕਰ ਦਿੱਤਾ ਹੈ ਅਗਲੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਨੂੰ ਤਗੜੇ ਹੋ ਕੇ ਕਰਨੀ ਚਾਹੀਦੀ ਹੈ ਜੇਕਰ ਇਹ ਨਾ ਹੋਇਆ ਤੇ ਅਸੀਂ ਅਗਲੀ ਆਪਣੀ ਜਿਹੜੀ ਦਫ਼ਤਰ ਸ਼ੋਨੀ ਮੇਟੀ ਵੱਲੋਂ ਅਤੇ ਇਹਦੇ ਪਰਿਵਾਰ ਵੱਲੋਂ ਜਿਹੜਾ ਅਗਲਾ ਪ੍ਰੋਗਰਾਮ ਬਹੁਤ ਜਲਦੀ ਉਲੀਕਾਂਗੇ ਠੀਕ ਹੈ ਜੀ ਕੱਲ ਸ਼ਾਮ ਨੂੰ ਤਲਾਹ ਮਿਲੀ ਸੀ ਇੱਕ ਕਰਤਾਰ ਸਿੰਘ ਨਾਂ ਦਾ ਆਦਮੀ ਹੈ ਜੋ ਵੀ ਸ਼ੋਨੀ ਕਮੇਟੀ ਦੇ ਪ੍ਰਚਾਰਕ تھے ਪ੍ਰਚਾਰਕ ਕਮੇਟੀ 'ਚ ਲੱਗੇ ਹੋਏ ਆ ਉਹਦੇ ਬਾਰੇ ਜੀ ਵੀ ਕਿਛ ਦੋ ਦਿਨ ਤੋਂ ਘਰ ਨਹੀਂ ਪਹੁੰਚਿਆ ਉੰਦੇਸਬੰਦੀ ਗੋਮਛਤਗੀ ਲਿਖੀ ਗਈ ਹੈ ਉਹ ਤਲਾਸ਼ ਚ ਰਹੀ ਹੈ ਤੇ ਸਰ ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਉਹ ਇੱਕ ਐਕਟਵਲ ਮਿਲੀ ਆ ਜੀ ਨਹਿਰ ਦੇ ਕੋਲ ਹਾਂਜੀ ਐਕਟਵਲ ਮਿਲੀ ਆ ਨਹਿਰ ਦੇ ਕੋਲ ਉਹਦੇ ਬਾਰੇ ਸਾਰਾ ਇਨਵੈਸਟੀਗੇਸ਼ਨ ਕਰ ਰਹੇ ਆ ਸਾਰਾ ਬਾਕੀ ਦੇਖ ਰਹੇ ਆ ਥੋਰੋਲੀ ਜੋ ਬੰਦੇ ਲੱਗੇ ਸੀ ਸਰ ਥਾਣੇ ਰਾਤ ਨੂੰ ਕਸ਼ਕਿਸ਼ ਕਰਨ ਆਤੇ ਉਹ ਸਾਰੇ ਜੋ ਵੀ ਇਹਨਾਂ ਸਬੰਧਤ ਹੈਗੇ ਸਾਰਿਆਂ ਦੀ ਪੁਸ਼ਕਿਸ਼ ਕੀਤੀ ਜਾ ਰਹੀ ਹੈ ਨਵੇਂ ਤੱਥ ਸਾਹਮਣੇ ਆਉਣਗੇ ਉਦੋਂ ਤੱਕ ਕਰ ਰਹੇ ਆ ਹਾਂ ਹੁਣ ਤੱਕ ਬੰਦੇ ਦਾ ਕੋਈ ਪਤਾ ਲੱਗਾ ਜੀ ਇਹ ਅਜੇ ਤੱਕ ਨਹੀਂ ਮਿਲਿਆ ਹਾਂ ਕਿੰਨੀ ਚਿਰ ਕੀ ਕਾਰਵਾਈ ਕੀਤੀ ਗਈ ਉਂਛਦਗੀ ਲਿਖੀ ਗਈ ਹੈ 400 ਰੁਪਏ ਦਾ ਜਾਰੀ ਕੀਤਾ ਗਿਆ ਆਸ-ਪਾਸ ਦੇ ਸੰਬੰਧ थाना ਦੀ ਜਾਣਕਾਰੀ ਪਹੁੰਚੀ ਗਈ ਹੈ ਹੋਰ ਸਾਰੇ ਨਾਮਸਵਰਤ ਵਿਅਕਤੀ ਲਈ ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਲੋਕਾਂ ਨੂੰ ਕੀ ਮੈਸੇਜ ਮੈਂ ਜਾਂਦੇ ਜੇ ਕਿਸੇ ਨੂੰ ਕੁਝ ਪਤਾ ਲੱਗਦਾ ਹੈ ਤਾਂ ਕੋਈ ਵੀ ਕਿਸੇ ਕੋਲ ਰਿਸ਼ਤੇ ਸੰਬੰਧੀ ਕੋਈ ਵੀ ਜਾਣਕਾਰੀ ਹੈਗੀ ਤਾਂ ਸਾਡੇ ਨਾਲ ਸਾਂਝੀ ਕਰ ਤਾਂ ਜੋ ਤਫ਼ਤੀਸ਼ ਤਾਂ ਫੈਮਿਲੀ ਡਿਸਪਿਊਟ ਚੱਲ ਰਿਹਾ ਹੈ ਅਜੇ ਤੱਕ ਤਾਂ ਕੋਈ ਗੱਲ ਸਾਹਮਣੇ ਆਈ ਨਹੀਂ ਤੀ ਬਾਕੀ ਜੇ ਇਨਵੈਸਟੀਗੇਸ਼ਨ ਦੌਰਾਨ ਕੋਈ ਸਾਹਮਣੇ ਆਈ ਤੀ ਫਿਰ ਥਾਣਾ ਬੀੜਵੀਨ ਨੂੰ ਤਲਾਸ਼ ਕੀਤੀ ਜਾਵੇ ਜੀ ਜੇਕਰ ਕਿਸੇ ਨੂੰ ਪਤਾ ਲੱਗਦਾ ਹੈ ਹਾਂਜੀ ਕੋਈ ਨਿਸਵਰਤੀ ਜਾਣਕਾਰੀ ਤੇ ਗੱ